ਮਿੱਤਰੋ, ਤੁਹਾਨੂੰ ਇੱਕ ਮੈਂ ਗੱਲ ਦੱਸਣੀ ਸੀਗੀ ਕਿ ਬਿੱਲਾ ਸਾਡਾ ਚਲਾ ਗਿਆ ਵਾ। ਦੇਖੋ ਗਾਇਸ, ਕਿੰਨੇ ਸੋਹਣੇ ਲੱਗ ਰਹੇ ਸਾਰੇ ਆਪਣੇ ਬਜਰੀ। ਹਾਂਜੀ ਮਿੱਤਰੋ, ਕੀ ਹਾਲ ਚਾਲ? Welcome back to my YouTube channel three sixty five Batra vlog. ਠੀਕ ਆ ਜੀ, ਹੋਰ ਸੁਣਾਓ ਕਿੱਦਾਂ ਹਾਲ ਚਾਲ ਤੁਹਾਡੇ? I hope ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਬਈ ਸਾਡੇ ਪੰਜਾਬ ਹੁਸ਼ਿਆਰਪੁਰ ਦੇ ਵਿੱਚ ਪੈ ਗਿਆ ਸੀ ਮੀਂਹ, ਚੈੱਕ ਕਰ ਲਓ ਬਾਈ। ਤੇ ਹੁਣ ਧੁੱਪ ਵੀ ਨਿਕਲ ਆਈ ਆ, ਜਿਹੜਾ ਕਿ ਮੀਂਹ ਨੂੰ ਬਾਈ ਹੁਣ ਥੋੜੀ ਜਿਹੀ ਠੰਡੀ ਹੋ ਰੱਖੀ ਸੀ, ਹੁਣ ਧੁੱਪ ਕਰਕੇ ਰਾਹਤ ਜਿਹੀ ਮਿਲੂਗੀ। ਤੇ ਦੂਜੇ ਨੰਬਰ ਤੇ ਬਾਈ ਹੁਣ ਆਪਾਂ ਦੇਖਦੇ ਹਾਂ ਆਪਣਾ ਬਾਈ ਮਿੰਨੀ ਜੂ। ਆ ਦੇਖੋ, ਹੈ ਨਹੀਂ, ਦੇਖ ਲਓ, ਆਵਾਜ਼ ਸੁਣ ਕੇ ਇੰਨਾ ਕੜ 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 ਕਰਦੀ। ਤੇ ਅੱਜ ਆਪਾਂ ਇਹ ਵੀ ਦੇਖਦੇ ਹਾਂ ਕਿ ਬਾਈ ਇਹਨੇ ਆਂਡਾ ਵਗੈਰਾ ਦਿੱਤਾ ਕਿ ਨਹੀਂ ਦਿੱਤਾ। ਪਹਿਲਾਂ ਮੈਨੂੰ ਲੱਗਾ ਇਹੀ ਆਂਡਾ ਆ, ਦੇਖੋ ਇਹ ਤਾਂ ਕੈਲਸ਼ੀਅਮ ਬੋਲ। ਤੇ ਇਹਦਾ ਪਹਿਲਾਂ ਚੱਕਦੇ ਆ ਪੜਦਾ। ਓਏ, ਹੁਣ ਦੇਖਦੇ ਆ ਬਾਈ ਆਂਡਾ ਆਇਆ ਕਿ ਨਹੀਂ ਆਇਆ। ਲੋ ਜੀ ਮਿੱਤਰੋ, ਚੈੱਕ ਕਰ ਲਓ, ਹੈਨੀ ਦਾ ਬਾਈ ਆਂਡਾ ਆ ਗਿਆ। ਠੀਕ ਹੈ, ਹੁਣ ਤਾਂ ਤੁਹਾਨੂੰ ਲਾਈਵ ਵੀ ਦਿਖਾ ਦਿੱਤਾ ਮੈਂ। ਆ ਜਾ ਹੈਨੀ, ਆ ਜਾ ਆ ਜਾ ਆ ਜਾ, ਭੁੱਖ ਲੱਗੀ ਹੋਣੀ ਤੈਨੂੰ, ਆ ਜਾ, ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ। ਦੇਖੋ ਮਿੱਤਰੋ, ਕਿੰਨਾ ਵਧੀਆ ਬਾਈ ਛੋਟੂ ਜਿਹਾ ਨਿੱਕੂ ਜਿਹਾ ਆਂਡਾ ਆ ਗਿਆ। ਆ ਦੇਖੋ, ਕਾਫੀ ਟਾਈਮ ਹੋ ਗਿਆ ਲੱਗਦਾ ਦਿੱਤੇ ਨੂੰ, ਠੰਡਾ ਹੋਇਆ ਪਿਆ ਆਂਡਾ। ਇਹਨੂੰ ਸਾਈਡ ਤੇ ਰੱਖਦੇ ਆ ਤੇ ਤੂੰ ਆ ਜਾ ਅੰਦਰ। ਉਹ ਸੱਚ, ਤੂੰ ਆ ਜਾ ਬਾਹਰ। ਰੁਕ ਜਾ ਰੁਕ ਜਾ ਰੁਕ ਜਾ, ਇਹਨੂੰ ਬਾਹਰ ਕੱਢਦੇ ਆ ਗਾਇਸ। ਚੱਲ, ਜਿਹੜਾ ਅੱਜ ਦਾ ਵਲੋਗ ਆ ਨਾ, ਉਹ ਮੈਂ ਸ਼ੁਰੂ ਕਰਨ ਲੱਗਾ ਬਾਈ ਦੋ ਵਜੇ, ਦੁਪਹਿਰ ਦੇ ਦੋ ਵਜੇ। ਆ ਚੈੱਕ ਕਰ ਲਓ, ਠੀਕ ਹੈ। ਤੇ ਆਪਣਾ ਇੱਕ ਬਲਬ ਵੀ ਅੱਜ ਖਰਾਬ ਹੋ ਗਿਆ, ਪਤਾ ਨਹੀਂ ਕਿੱਦਾਂ ਹੋ ਗਿਆ। ਮੈਂ ਚਲਾਏ ਤਾਂ ਨਾਲ ਹੀ ਪਟਕ ਕਰਕੇ ਆਵਾਜ਼ ਆਈ ਤੇ ਖਰਾਬ ਹੋ ਗਿਆ। ਇਹ ਹੋ ਜਾਂਦੇ ਆ ਦੋ ਦੋ ਸੌ ਵਾਟ ਦੇ, ਸੌ ਸੌ ਵਾਟ ਦੇ ਨਾ, ਇਹ ਵਾਲੇ ਬਲਬ ਛੇਤੀ ਖਰਾਬ ਹੋ ਜਾਂਦੇ ਆ। ਤੇ ਰਹਿ ਗਈ ਗੱਲ ਆਪਣੇ ਬਜਰੀ ਦੀ, ਬਜਰੀ ਆਪਣੇ ਚੈੱਕ ਕਰ ਸਕਦੇ ਆ ਤੁਸੀਂ, ਦੇਖੋ ਕਿੰਨੇ ਸੋਹਣੇ ਲੱਗ ਰਹੇ ਆ। ਤੇ ਇੱਕ ਬਜਰੀ ਨਹੀਂ ਦਿਖ ਰਿਹਾ ਜਿਹਦੇ ਟਿੱਕਾ ਵਾ। ਇੱਕ ਤਾਂ ਆਹ ਬਜਰੀ ਆ ਟਿੱਕੇ ਵਾਲਾ, ਦੂਸਰਾ ਟਿੱਕੇ ਵਾਲਾ ਬਜਰੀ ਨਹੀਂ ਦਿਖਦਾ ਪਿਆ। ਇੱਕ ਉਹ ਆ ਸੱਚ, ਉਹ ਦੇਖੋ ਬੈਠਾ। ਅੱਜ ਮੀਂਹ ਪਿਆ ਸੀਗਾ ਨਾ ਅੱਜ, ਚਲੋ ਆਪਾਂ ਇਹ ਦੇਖ ਲੈਂਦੇ ਆ ਕਿ ਬੱਚੇ ਸਾਡੇ ਜਿਹੜੇ ਸਾਰੇ ਆ ਉਹ ਠੀਕ ਠਾਕ ਆ, ਕੋਈ ਐਕਸਪਾਇਰ ਤਾਂ ਨਹੀਂ ਹੋਇਆ, ਕਿਉਂਕਿ ਅੱਜ ਠੰਡ ਕਾਫੀ ਪੈ ਗਈ ਸੀ, ਧੁੰਦ ਵੀ ਸੀਗੀ, ਮੀਂਹ ਵੀ ਸੀਗਾ, ਇਸ ਕਰਕੇ ਟੈਂਪਰੇਚਰ ਕਾਫੀ ਲੋ ਚੱਲ ਗਿਆ ਹੋਣਾ। ਤੇ ਮੈਂ ਲੇਟ ਉੱਠਿਆ ਅੱਜ, ਸਾਢੇ ਦਸ ਗਿਆਰਾਂ ਵਜੇ ਉੱਠਿਆ। ਹੈਪੀ ਨਿਊ ਈਅਰ ਮਨਾਉਂਦੇ ਰਹੇ ਤੇ ਸਾਰੇ ਮੇਰੇ ਭਰਾਵਾਂ ਭੈਣਾਂ ਨੂੰ ਹੈਪੀ ਨਿਊ ਈਅਰ, ਰੱਬ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਆਹ ਵਾਲੇ ਬਜਰੀ ਤੇ ਸਾਰੇ ਠੀਕ ਆ, ਪੰਜ ਦੇ ਪੰਜ ਹੀ ਆ, ਓਕੇ ਰਿਪੋਰਟ ਦੇ ਵਿੱਚ ਆ। ਤੇ ਇੱਕ ਮੈਂ ਟੇਮ ਵੀ ਕਰਨ ਲੱਗ ਪਿਆ। ਤੇ ਆਂਡੇ ਇਹਦੇ ਵਿੱਚ ਵੀ ਸੀਗੇ, ਇਹਦੇ ਚੋਂ ਬੱਚਾ ਹੱਲੇ ਫਿਲਹਾਲ ਨਿਕਲਿਆ ਨਹੀਂ ਆ। ਫੀਮੇਲ ਪੂਰੇ ਢੱਕ ਕੇ ਬੈਠੀ ਪਈ ਬੱਚਿਆਂ ਨੂੰ, ਤੇ ਆਪਾਂ ਛੇੜਦੇ ਨਹੀਂ ਜ਼ਿਆਦਾ। ਗੱਲ ਕਰ ਲੈਂਦੇ ਆ ਬਈ ਤੀਸਰੀ ਮਟਕੀ ਦੀ, ਇਹਦੇ ਵਿੱਚੋਂ ਵੀ ਤਿੰਨ ਬੱਚੇ ਸਹੀ ਸਲਾਮਤ ਆ, ਦੋ ਆਂਡੇ ਆ, ਤੇ ਆਪਾਂ ਇਹਨਾਂ ਨੂੰ ਵੀ ਡਿਸਟਰਬ ਨਹੀਂ ਕਰਦੇ, ਬੱਚੇ ਬਿਲਕੁਲ ਫਿੱਟ ਐਂਡ ਫਾਟ। ਤੇ ਗੱਲ ਕਰ ਲਈਏ ਇਹਨਾਂ ਦੀ, ਇਹ ਦੋ ਬੱਚੇ ਆ, ਬਿਲਕੁਲ ਫਿੱਟ ਐਂਡ ਫਾਟ ਆ, ਤੇ ਮੈਨੂੰ ਲੱਗਦਾ ਇਹ ਛੇਤੀ ਥੋੜੀ ਜਲਦੀ ਦੇਰ ਦੇ ਵਿੱਚ ਵੱਡੇ ਹੋ ਕੇ ਬਾਹਰ ਵੀ ਨਿਕਲ ਜਾਣਗੇ ਪੰਜ ਤੋਂ ਦਸ ਦਿਨਾਂ ਦੇ ਵਿੱਚ। ਤੇ ਰਹਿ ਗਈ ਗੱਲ ਆ ਦੂਸਰੀ ਮਟਕੀ ਦੀ, ਇਹਦੇ 'ਚ ਆਂਡੇ ਬਹੁਤ ਲੇਟ ਆਏ ਸੀਗੇ, ਤਾਂ ਹੱਲੇ ਬੱਚੇ ਨਿਕਲਣ ਦਾ ਕੋਈ ਸਵਾਲ ਨਹੀਂ। ਦੇਖੋ ਗਾਇਸ, ਕਿੰਨੇ ਸੋਹਣੇ ਲੱਗ ਰਹੇ ਸਾਰੇ ਆਪਣੇ ਬਜਰੀ ਬਾਹਰ ਆ ਚੁੱਕੇ ਆ। ਇਹ ਮੈਨੂੰ ਥੋੜੀ ਜਿਹੀ ਬਿਮਾਰ ਲੱਗਦੀ ਹੈ, ਥੋੜੀ ਜਿਹੀ। ਆਹ ਦੇਖੋ, ਦੂਸਰੀ ਅੱਖ ਵੀ ਠੀਕ ਆ ਤੇ ਇਧਰੋਂ ਥੋੜੀ ਜਿਹੀ ਬਿਮਾਰ ਆ ਇਹ। ਆਪਾਂ ਹੈਨੀ ਦਾ ਅੰਡਾ ਲੈ ਕੇ ਬਾਹਰ ਆ ਗਿਆ ਤੇ ਹੈਨੀ ਸਾਡੀ ਖਾ ਰਹੀ ਆ ਰੋਟੀ, ਠੀਕ ਹੈ। ਹੈਨੀ ਦਾ ਇਹ ਦੂਜਾ ਅੰਡਾ। ਦੇਖ ਲਓ ਸਾਡੀ ਚਾਂਦਨੀ ਕਾਫੀ ਜ਼ਿਆਦਾ ਹੀ ਮੀਂਹ ਵਗੈਰਾ ਪੈ ਕੇ ਨਾ ਗਿੱਲੀ ਹੋ ਰੱਖੀ ਹੈ ਜਗ੍ਹਾ। ਮੈਨੂੰ ਤਾਂ ਬਈ ਓਡ ਜਿਹਾ ਲੱਗਦਾ ਕੁੱਤਿਆਂ ਨੂੰ ਬਾਹਰ ਘੁਮਾਉਣਾ ਫਿਰਦਾ, ਕਿਉਂਕਿ ਫਿਰ ਇਹਨਾਂ ਦੇ ਪੈਰਾਂ 'ਚ ਮਿੱਟੀ ਫਸ ਜਾਂਦੀ ਗਿੱਲੀ ਤੇ ਫਿਰ ਬਾਅਦ 'ਚੋਂ ਇਰੀਟੇਟ ਜਿਹੇ ਹੁੰਦੇ ਆ। ਤੇ ਸ਼ਹਿਜ਼ਾਦੀ ਆਪਾਂ ਇੱਥੇ ਕਰ ਦਿੱਤੀ ਆ। ਸ਼ਹਿਜ਼ਾਦੀ ਆਪਣੀ ਇਨਵੈਸਟੀਗੇਸ਼ਨ ਕਰੀ ਜਾਂਦੀ ਪਤਾ ਨਹੀਂ ਕੀ, ਕਿਉਂਕਿ ਰਾਤ ਨੂੰ ਡੋਗ ਵਗੈਰਾ ਸੌਂਦੇ ਨਾ ਇੱਥੇ ਆ ਕੇ, ਤੇ ਹੁਣ ਉਹਨਾਂ ਦੀ ਸਮੈਲ ਨੂੰ ਸੁੰਘ ਰਹੀ ਹੈ। ਚਾਂਦਨੀ ਕਿੱਦਾਂ ਕਰਦੀ, ਚੱਲ ਅੰਦਰ ਚੱਲ, ਚੱਲ ਅੰਦਰ ਚੱਲ। ਦੇਖਿਆ ਕਿੰਨੀ ਸਮਝਦਾਰ ਆ ਗਾਇਸ। ਥੋੜਾ ਜਿਹਾ ਨਾ ਮੈਂ ਐਕਟਿਵ ਜਿਹਾ ਨਹੀਂ ਹੋਇਆ, ਮਤਲਬ ਵਲੌਗ ਬਣਾਉਣ ਦੇ ਵਿੱਚ ਨਾ ਥੋੜਾ ਢਿੱਲੀ ਢਿੱਲੀ ਜਿਹੀ ਆਵਾਜ਼ ਤੁਹਾਨੂੰ ਵੀ ਲੱਗਦੀ ਹੋਣੀ ਆ, ਪਰ ਕੋਈ ਗੱਲ ਨਹੀਂ ਗਾਇਸ, ਥੋੜੀ ਦੇਰ ਰੁਕ ਜਾਓ, ਅੱਧਾ ਕੁ ਘੰਟਾ ਐ ਚਾਹ ਚੂ ਪੀ ਲਵਾਂ ਮੈਂ, ਫੇਰ ਦੇਖਿਓ ਕਿੱਦਾਂ ਫਿੱਟ ਫਾਟ ਹੋ ਜਾਂਦਾ, ਐ ਐਕਟਿਵ ਜਿਹੀ ਆਵਾਜ਼ ਹੋ ਜਾਣੀ ਮੇਰੀ। ਤੇ ਆਹ ਦੇਖੋ ਈ ਐਸ ਏ ਦੇ ਮਾਹੌਲ ਚੱਲ, ਰੋਡ ਬਿਲਕੁਲ ਟੁੱਟਿਆ ਫੁੱਟਿਆ ਵਾ, ਮੈਨੂੰ ਲੱਗਦਾ ਇਸ ਕਰਕੇ ਹੀ ਬਜਰੀ ਵਗੈਰਾ ਮੰਗਾਈ ਕੇ ਰੋਡ ਸਹੀ ਕਰਨਾ। ਦੇਖੋ ਪਾਣੀ ਪਾਣੀ ਪਾਣੀ, ਹੁਣ ਘੱਟੋ ਘੱਟ ਵੀ ਤਿੰਨ ਤੋਂ ਚਾਰ ਦਿਨ ਪਾਣੀ ਏਦਾਂ ਹੀ ਖੜਾ ਰਹਿਣਾ ਇੱਥੇ, ਠੀਕ ਹੈ। ਡੇਂਗੂ ਹੋਣ ਦਾ ਵੀ ਡਰ ਰਹਿੰਦਾ, ਪਰ ਪਤਾ ਨਹੀਂ ਕਾਹਤੇ ਨਹੀਂ ਰੋਡ ਬਣ ਰਿਹਾ। ਸਮਾਨ ਤਾਂ ਸਾਰਾ ਆ ਗਿਆ, ਰੋਡ ਬਣਿਆ ਨਹੀਂ ਹੱਲੇ ਤੱਕ। ਆਹ ਚੈੱਕ ਕਰ ਲਓ ਜੀ ਸਾਡੀ ਮਿਲਕੋ ਰਾਣੀ। मिल्की को भाई रिएक्शन दिखाऊं आपको, भाई रिएक्शन देखना है आपने इसका रिएक्शन, ये देखना,
ਸੌ ਰੁਪਏ ਦੀ ਠੰਡ ਰਸਤੇ 'ਚ ਲੱਗਣੀ ਯਾਰ, ਮੈਨੂੰ ਸੌ ਰੁਪਏ ਦਾ ਮਿੱਠੀ ਅਨਾਰ ਆ ਤੇ ਏਦਾਂ ਇੱਕਦਮ ਨਾ ਰੱਖ।
ये देखो, ये देखो
ਹੂੰ। ਹੋਰ ਕਿੱਦਾਂ, ਠੀਕ ਹੈ?
भाई, भाग गई भाग गई। ਉਹ ਮੈਨੂੰ ਯਾਦ ਆਇਆ, ਮੈਂ ਤਾਂ ਪੰਜਾਬੀ ਚ ਵਲੋਗ ਬਣਾਉਣਾ ਪਿਆ, ਫੇਰ ਹਿੰਦੀ ਬੋਲਣ ਲੱਗ ਪਿਆ। ਆ ਚੈੱਕ ਕਰ ਲਓ ਰਾਧੇ ਰਾਧੇ, ਇਹ ਮੰਮਾ ਨੇ ਲਿਆ ਸੀਗਾ ਬਾਈ ਦੋ ਸੌ ਤੋਂ ਢਾਈ ਸੌ ਦੇ ਵਿੱਚ। ਮੈਨੂੰ ਸਭ ਤੋਂ ਕਿਊਟ ਲੱਗਦਾ। ਇਦਾਂ ਦੇ ਤਿੰਨ ਚਾਰ ਹੋਰ ਰੱਖ ਕੇ ਨਾ ਮੈਂ ਲੈ ਕੇ, ਓਏ ਇਦਾਂ ਦੇ ਤਿੰਨ ਚਾਰ ਹੋਰ ਲੈ ਕੇ ਮੈਂ ਨਾ ਉੱਧਰ ਆਪਣੇ ਕਮਰੇ ਚ ਲਾਣੇ ਆ। ਕਾਫੀ ਮੋਡੀਫਿਕੇਸ਼ਨ ਜੀ ਕਰਨੀ ਆ ਕਮਰੇ ਦੀ ਵੀ। ਤੇ ਯਾਰ ਮੈਂ ਹੀਟਰ ਇਹਦਾ ਨਾ ਉਹ ਬੰਦ ਕਰ ਦਿੱਤਾ, ਹੀਟਰ ਨਹੀਂ ਸੱਚ, ਹੀਟਰ ਚੱਲਦਾ ਹੀ ਪਿਆ, ਮੈਂ ਇਹਦਾ ਆਕਸੀਜਨ ਮੀਟਰ ਬੰਦ ਕਰ ਦਿੱਤਾ। ਆਹ ਦੇਖੋ ਆਵਾਜ਼ ਚੈੱਕ ਕਰੋ, ਬਹੁਤ ਆਵਾਜ਼ ਕਰਦਾ ਪਿਆ ਇਹ, ਰਾਤ ਨੂੰ ਵੀ ਇੰਨੀ ਆਵਾਜ਼ ਕਰਦਾ ਸੌ ਨਹੀਂ ਹੁੰਦਾ। ਪਰ ਕੀ ਕਰਨਾ ਯਾਰ, ਮਛਲੀਆਂ ਲਈ ਜ਼ਰੂਰੀ ਵੀ ਆ। ਹੁਣ ਕੋਈ ਨਹੀਂ, ਘੰਟੇ ਡੇਢ ਘੰਟੇ ਲਈ ਇੱਦਾਂ ਹੀ ਰਹਿਣ ਦੇਵਾਂਗੇ ਮੱਛੀਆਂ ਨੂੰ, ਠੀਕ ਹੈ। ਤੇ ਉਸ ਤੋਂ ਬਾਅਦ ਔਨ ਕਰ ਦੇਵਾਂਗੇ। ਮਿੱਤਰੋ ਤੁਹਾਨੂੰ ਇੱਕ ਮੈਂ ਗੱਲ ਦੱਸਣੀ ਸੀਗੀ ਕਿ ਬਿੱਲਾ ਸਾਡਾ ਚਲਾ ਗਿਆ ਵਾ, ਜਿਹੜਾ ਆਪਣਾ ਮਿਆਊ ਸੀਗਾ, ਠੀਕ ਹੈ। ਉਹਦੀਆਂ ਵੀਡੀਓ ਹੁਣ ਤੁਸੀਂ ਦੇਖ ਸਕਦੇ ਹੋ ਕਿ ਵਿਚਾਰਾ ਕਿੱਦਾਂ ਜਾਂਦਾ ਪਿਆ। ਪਿੰਜਰੇ 'ਚ ਹੀ ਲੈ ਕੇ ਆਇਆ ਸੀ ਵਿਚਾਰਾ, ਪਿੰਜਰੇ 'ਚ ਹੀ ਚਲ ਗਿਆ। ਤੇ ਮਿਆਊ ਨੂੰ ਦੇਣ ਦਾ ਰੀਜ਼ਨ ਇਹ ਆ ਕਿਉਂਕਿ ਉਹ ਖਾਲੀ ਕਮਰੇ ਦੇ ਵਿੱਚ ਨਾ ਉੱਥੇ ਬੈੱਡ ਤੇ ਟੇਬਲ ਹੀ ਲੱਗਾ ਇੱਕ ਮੇਰਾ ਕੰਪਿਊਟਰ ਟੇਬਲ ਤੇ ਇੱਕ ਮੈਂ ਸੌਂਦਾ ਸੀਗਾ ਰਾਤ ਨੂੰ, ਬਸ, ਬਸ ਸੌਣ ਹੀ ਜਾਣਾ ਮੈਂ, ਹੋਰ ਬਿੱਲਾ ਪੂਰੇ ਦਿਨ ਇੱਦਾਂ ਦੇ ਕਮਰੇ 'ਚ ਬੰਦ ਰਹਿੰਦਾ ਸੀਗਾ। ਇਸ ਕਰਕੇ ਮੈਨੂੰ ਬਹੁਤ ਜ਼ਿਆਦਾ ਓਡ ਲੱਗਦਾ ਪਿਆ ਸੀਗਾ ਕਿ ਨਹੀਂ ਯਾਰ ਵਿਚਾਰਾ ਹਨਾ ਦਿੱਕਤ 'ਚ ਆ, ਉੱਧਰੋਂ ਏਡੇ ਵੱਡੇ ਘਰ ਨੂੰ ਛੱਡ ਕੇ ਇੱਥੇ ਕਮਰੇ ਜਿਹੇ 'ਚ ਮੈਂ ਬੰਦ ਕਰਕੇ ਨਹੀਂ ਰੱਖਣਾ, ਇੱਕ ਸਜ਼ਾ ਹੋ ਜਾਣੀ। ਇਸ ਕਰਕੇ ਮੈਂ ਬਿੱਲਾ ਦੇ ਦਿੱਤਾ। ਜਿਹੜੇ ਭਾਜੀ ਆਪਣੇ ਲੈ ਕੇ ਗਏ, ਇਨ ਫਿਊਚਰ ਉਹਨਾਂ ਕੋਲ ਫੇਰ ਆਪਾਂ ਲੈ ਕੇ ਆਵਾਂਗੇ, ਕਿਉਂਕਿ ਸਾਡੀ ਮਿਲਕੀ ਆ ਨਾ, ਮਿਲਕੀ ਦਾ ਉਹ ਫਰੈਂਡ ਆ, ਤੇ ਮਿਲਕੀ ਦਾ ਵੀ ਰਿਐਕਸ਼ਨ ਤੁਸੀਂ ਨੋਟ ਕਰ ਲਿਓ ਕਿੱਦਾਂ ਦਾ ਆਇਆ। ਤੇ ਦੂਜੇ ਨੰਬਰ ਤੇ ਹੁਣ ਤੁਸੀਂ ਵੀਡੀਓ ਦੇਖੋ ਕਿ ਭਾਜੀ ਬਿ- ਬਿੱਲਾ ਲੈ ਕੇ ਜਾ ਰਹੇ।
ਸ਼ਹਿਜ਼ਾਦੀ ਨੋ। ਹੁਣ ਯਾਰ ਆਪਾਂ ਥੱਲੇ ਛੱਡ ਦਿੱਤਾ। ਆਹ ਦੇਖੋ, ਉਹ ਦੇਖੋ ਭਾਜੀ ਏਦਾਂ, ਆਹ ਦੇਖੋ, ਉਹ ਦੇਖੋ ਭਾਜੀ ਇਹ। ਚਲੋ ਮਿਲਕੀ ਸਾਡੀ ਦੇਖੋ ਹੈ ਮਿਲਕੀ ਕੀ ਕਰਦਾ ਹੈਗੀ, ਬਹੁਤ ਕਿਊਟ ਆ, ਪਰ ਪਤਾ ਨਹੀਂ ਪ੍ਰੋਬਲਮ ਕੀ ਹੈ ਇਹਨੂੰ, ਬਾਹਰ ਹੀ ਦੇਖੀ ਜਾਣਾ ਹੁਣ ਇਹਨੇ।
ਆਹੋ, ਮੈਨੂੰ ਤਾਂ ਰੁੱਸਦਾ ਹੀ ਬੜਾ ਇਹ, ਪਤਾ ਨਹੀਂ ਕੀ ਉਹਨੂੰ। ਆਹੋ।
ਤੇ ਮਿੱਤਰੋ ਹੁਣ ਚੱਲਦੇ ਆਂ ਬਾਈ ਆਪਾਂ ਮੰਦਰ ਨੂੰ। ਮੰਦਰ ਮੱਥਾ ਟੇਕਣਾ ਬਹੁਤ ਜ਼ਰੂਰੀ ਹੈ ਕਿਉਂਕਿ ਨਿਆ ਸਾਲ ਚੜ ਗਿਆ ਬਾਈ, ਨਵਾਂ ਸਾਲ ਦੋ ਹਜ਼ਾਰ ਪੱਚੀ। ਤੁਹਾਨੂੰ ਫਿਰ ਤੋਂ ਮੈਂ ਬੋਲਦਾ ਨਵੀਆਂ ਬਹੁਤ ਬਹੁਤ ਵਧਾਈਆਂ ਹੋਣ ਨਵੇਂ ਸਾਲ ਦੀਆਂ, ਠੀਕ ਹੈ। ਉਹ ਦੇਖੋ ਸ਼ਹਿਜ਼ਾਦੀ, ਸ਼ਹਿਜ਼ਾਦੀ ਦਾ ਕੰਮ ਹੀ ਇਹ ਆ, ਦੇਖੋ ਦੇਖੋ ਕੀ ਕਰਦੀ। ਤੇ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ। ਤੇ ਹੁਣ ਆਪਾਂ ਚੱਲਦੇ ਆਂ ਮੰਦਰ, ਮੰਦਰੋਂ ਮੱਥਾ ਟੇਕ ਕੇ ਫੇਰ ਵਲੋਗ ਕਰਦਾ ਕੰਟੀਨਿਊ। ਤੇ ਮਿੱਤਰੋ ਹੁਣ ਮੈਂ ਪਹੁੰਚ ਚੁੱਕਾ ਬਾਈ ਰਸੋਈ ਦੇ ਵਿੱਚ। ਰਸੋਈ ਚ ਆ ਕੇ ਦੇਖਿਆ ਤਾਂ ਬਾਈ ਆਲੂ ਮਟਰ ਬਣੇ ਹੋਏ ਆ। ਓਏ ਇੰਨਾ ਹਨੇਰਾ, ਚੈੱਕ ਕਰੋ ਹੁਣ ਦਿਨ। ਆਲੂ ਮਟਰ ਬਣੇ ਹੋਏ ਸੀਗੇ, ਨਾਲ ਬਣੀ ਹੋਈ ਸੀਗੀ ਬਾਈ ਖੱਟਾ ਦਹੀਂ ਦਾ, ਠੀਕ ਆ ਜੀ। ਮੈਨੂੰ ਪਤਾ ਨਹੀਂ ਰੇੜੂ ਕਹਿੰਦੇ ਸ਼ਾਇਦ, I think ਰੇੜੂ ਕਹਿੰਦੇ ਹੋਣੇ ਹਨਾ। ਤੇ ਹੁਣ ਆਪਾਂ ਇਹ ਖਾਂਦੇ ਆ, ਨਹੀਂ ਤਾਂ ਬਾਈ ਆਪਾਂ ਚੱਲਦੇ ਆ ਕੁਛ ਬਾਹਰ ਖਾਣ। ਨਵੇਂ ਸਾਲ ਦਾ ਦਿਨ ਆ, ਥੋੜਾ ਜਿਹਾ ਇੰਜੋਏ ਕਰਦੇ ਆ। ਤੇ ਆਹ ਦੇਖ ਲਓ ਆਪਣੀ, ਆਹ ਦੇਖ ਲਓ ਹੈ ਚਾਂਦਨੀ ਕੀ ਕਰਦਾ ਤੂੰ, ਮੈਨੂੰ ਹੀ ਦੇਖਦਾ ਰਹਿਣਾ ਹੈ। ਕੀ ਹੋਇਆ ਤੈਨੂੰ? ਫੀਡ ਵਗੈਰਾ ਖਾ ਤਾਂ ਲਈ ਆ ਹੁਣ ਤੂੰ, ਹੁਣ ਕੀ ਕਰਦਾ ਪਿਆ ਤੂੰ? ਹੂੰ ਹੂੰ ਪਾਣੀ ਬਹੁਤ ਆਉਂਦਾ ਤੇਰੀ ਅੱਖ ਚੋਂ ਓਏ। ਓਏ ਅੱਖ ਚੋਂ ਪਾਣੀ ਯਾਰ, ਇਹਦੀ ਅੱਖ ਚੋਂ ਇੰਨਾ ਪਾਣੀ ਕਿਉਂ ਆ ਰਿਹਾ? ਡਾਕਟਰ ਨੂੰ ਦਿਖਾਉਣਾ ਹੀ ਪਊਗਾ। ਕੋਈ ਗੱਲ ਨਹੀਂ, ਇਹਨੂੰ ਕੱਲ੍ਹ ਲੈ ਕੇ ਚੱਲਾਂਗੇ। ਤੇ ਕੱਲ੍ਹ ਦਾ ਵੀ ਵਲੋਗ ਕਾਫੀ ਵਧੀਆ ਆਉਣ ਵਾਲਾ। ਜੇ ਤੁਹਾਨੂੰ ਵਲੋਗ ਵਧੀਆ ਲੱਗੇ ਤਾਂ ਇੱਕ ਲਾਈਕ ਜ਼ਰੂਰ ਕਰ ਦਿਓ ਗਾਇਜ਼, ਠੀਕ ਹੈ। ਇੱਦਾਂ ਦੇ ਵਲੋਗ ਹੋਰ ਆਉਂਦੇ ਰਹਿਣਗੇ। ਮੈਂ ਤਾਂ ਬਾਈ ਆਪਣੀ ਪੇਟ ਪੂਜਾ ਕਰ ਲੈਣੀ ਹੈ, ਇਹਨਾਂ ਨੇ ਤਾਂ ਕਰ ਲਈ ਹੈ, ਠੀਕ ਹੈ। ਰਾਤ ਦੇ ਵੱਜ ਚੁੱਕੇ ਆ ਦਸ, ਠੀਕ ਆ। ਹੁਣ ਆਪਾਂ ਵੀ ਫਰੈਸ਼ ਅਪ ਹੁੰਦੇ ਆ, ਰੋਟੀ ਪਾਣੀ ਖਾਂਦੇ ਆ ਤੇ ਐਡੀਟਿੰਗ ਕਰਕੇ ਵਲੋਗ ਨੂੰ ਕਰੀਓ ਇੰਜੋਏ ਤੁਸੀਂ। ਮਿਲਦਾ ਤੁਹਾਨੂੰ ਕੱਲ੍ਹ ਕਿਸੇ ਹੋਰ ਵਲੋਗ ਦੇ ਨਾਲ।
क्या? क्या बात कर रहे हैं?
ਯਾ ਮਿਲਦਾ ਤੁਹਾਨੂੰ ਕੱਲ੍ਹ ਕਿਸੇ ਹੋਰ ਵਲੋਗ ਦੇ ਨਾਲ, ਉਦੋਂ ਦੇ ਲਈ ਬਾਏ ਬਾਏ।